ਦੇ ਉੱਪਰ ਦਿਖਾਈ ਦੇ ਰਹੇ ਹੋ ਆਪਣੀ ਟੀਮ ਦੇ ਨਾਲ, ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਦੇਖੋ, ਪਹਿਲਾਂ ਤਾਂ ਮੈਂ ਥੋੜ੍ਹੇ ਦਿਨ ਹੀ ਹੋਏ ਜੇ ਮੈਨੂੰ ਜੁਆਇਨ ਕੀਤੇ ਨੂੰ, ਤੇ ਆਲਰੇਡੀ
ਹਾਂਜੀ ਹਾਂਜੀ
ਆਲਰੇਡੀ ਜਿਹੜੇ ਸਾਡੀਆਂ ਡਰਾਈਵ ਜਦੋਂ ਪਹਿਲਾਂ ਤੇਈ ਚੌਵੀ ਵਿੱਚ ਬਹੁਤ ਚੱਲੀਆਂ ਸੀਗੀਆਂ, ਬਾਈ ਤੇਈ ਚੌਵੀ ਦੇ ਵਿੱਚ ਅਸੀਂ ਤਕਰੀਬਨ ਸ਼ਹਿਰ ਦੇ ਵਿੱਚ ਕਾਫੀ ਜਿਹੜੀ ਸੀਗੀ ਉਹ ਕ- ਜਾਮ ਜਾਂ ਜਿੰਨੀਆਂ ਵੀ ਇਨਕਰੋਚਮੈਂਟ ਸੀਗੀਆਂ, ਕਾਫੀ ਜਿਹੜੀਆਂ ਸੀਗੀਆਂ ਉਹ ਗ੍ਰਿਪ ਸਾਡੀ ਪੂਰੀ ਬਣ ਗਈ ਸੀ, ਹੰਡਰਡ ਪਰਸੈਂਟ ਤਕਰੀਬਨ ਹੋ ਹੀ ਗਈ ਸੀ।
ਹਾਂਜੀ ਹੂੰ ਹੂੰ।
ਚਲੋ, ਹੁਣ ਵੀ ਸਾਡੀ ਕੋਸ਼ਿਸ਼ ਹੈਗੀ ਹੈ ਕਿ ਜਿਵੇਂ ਮਤਲਬ ਬਹੁਤ ਸਾਰੀਆਂ ਨਿਊਜ਼ ਜਾਂ ਬਹੁਤ ਸਾਰੀਆਂ ਪੇਪਰ 'ਚ ਲੱਗਦੀਆਂ ਕਿ ਬਾਰ-ਬਾਰ ਦੁਕਾਨਦਾਰ ਜਿਹੜੇ ਆ ਸਮਾਨ ਦੁਕਾਨਾਂ 'ਚੋਂ ਬਾਹਰ ਕੱਢ ਕੇ ਜਿੱਥੇ ਪਾਰਕਿੰਗ ਦੀ ਜਗ੍ਹਾ ਉਹ ਆਕੂਪਾਈ ਕੀਤੀ ਹੋਈ ਆ, ਉਹਦੇ ਕਰਕੇ ਜਿਹੜੀ ਸਾਨੂੰ ਬਹੁਤ ਸਾਰੀ ਜਿਹੜੀ ਸਮੱਸਿਆ ਆਉਂਦੀ, ਜਿਹੜੇ ਆ ਵਹੀਕਲ ਜਿਹੜੇ ਸੀਗੇ ਇਹਨਾਂ ਜਗ੍ਹਾ 'ਤੇ ਲੱਗਦੇ ਜਿੱਥੇ ਇੱਕ ਕਾਰ ਲੰਘਣ ਵਾਸਤੇ ਜਗ੍ਹਾ ਹੁੰਦੀ।
ਹਾਂਜੀ।
ਤੇ ਸਾਡੀ ਤਕਰੀਬਨ ਉਹੀ ਕੋਸ਼ਿਸ਼ ਆ ਕਿ ਦੁਕਾਨਦਾਰ ਜਿਹੜੇ ਆ ਸਮਾਨ ਦੁਕਾਨਾਂ ਦੇ ਅੰਦਰ ਹੋਵੇ ਔਰ ਜਿਹੜਾ ਪਾਰਕਿੰਗ ਵਾਲਾ ਏਰੀਆ ਉੱਥੇ ਗੱਡੀਆਂ ਲੱਗਣ।
ਤਾਂ ਮੈਡਮ, ਕਿਹੜੀ ਕਿਹੜੀ ਮਾਰਕੀਟ ਦੇ ਵਿੱਚ ਗਏ ਹੋ ਜੀ ਅੱਜ ਤੁਸੀਂ?
ਸਵੇਰੇ ਸਵੇਰ ਦੇ ਅਸੀਂ ਲੱਗੇ ਹੋਏ ਹਾਂ, ਪੁਤਲੀ ਘਰ ਗਏ, ਫਿਰ ਪੁਤਲੀ ਘਰ ਤੋਂ railway station, Liberty Market, Liberty Market ਤੋਂ ਹਾਰਗੇਟ ਦਾ ਪੂਰਾ, ਫਿਰ ਰਾਮਬਾਗ, ਹੁਣ ਤੁਹਾਡੇ ਨਾਲ ਆਹ ਜਿਹੜਾ ਸੀਗਾ ਪਲਾਸਟਿਕ ਦੇ ਜਿਹੜੇ ਬਰਤਨ ਵਗੈਰਾ ਮਿਲਦੇ ਇਹ ਬਾਜ਼ਾਰ, ਹੁਣ ਆਪਾਂ ਸਿਕੰਦਰੀ ਗੇਟ ਤੱਕ।
ਹੂੰ ਹੂੰ ਹਾਂਜੀ
ਕੋਸ਼ਿਸ਼ ਇਹੋ ਹੀ ਆ ਕਿ ਸ਼ਹਿਰ ਦੇ ਵਿੱਚ ਤਕਰੀਬਨ ਆਲਰੇਡੀ ਮੇਰੇ ਜਿੰਨੇ ਵੀ ਜ਼ੋਨ ਚਾਰਜ ਆ, ਸੱਤ ਜ਼ੋਨਾਂ ਦੇ ਵਿੱਚ ਇਹਨੂੰ ਵੰਡਿਆ ਹੋਇਆ, ਸੱਤੇ ਜ਼ੋਨ ਚਾਰਜ ਆਪੋ ਆਪਣੇ ਏਰੀਏ ਦੇ ਵਿੱਚ ਤਕਰੀਬਨ ਜਿਹੜੀਆਂ ਇਨਕਰੋਚਮੈਂਟਾਂ ਦੇ ਲੋਕਾਂ ਦੇ ਨਾਲ ਗੱਲਬਾਤ ਕਰਕੇ ਲੱਗੇ ਹੋਏ ਆ।
ਹਾਂਜੀ
ਪਰ ਮੈਡਮ, ਹਾਲ ਗੇਟ ਦੇ ਅੰਦਰ ਵੇਖਿਆ ਪੰਜਾਹ ਪਰਸੈਂਟ ਸੜਕ ਦੇ ਉੱਤੇ ਪਾਰਕਿੰਗ ਬਣੀ ਹੋਈ ਹੈ, ਹੁਣੇ ਵੀ
ਦੁਕਾਨਦਾਰਾਂ ਨੂੰ
ਨਹੀਂ ਨਹੀਂ, ਵੇਖੋ, ਬਿਲਕੁਲ ਉਹੀ ਮੈਂ ਤਾਂ ਗੱਲ ਕਰਦੀ ਹਾਂ ਨਾ, ਇਮੀਡੀਏਟਲੀ ਕੁਛ ਨਹੀਂ, ਜਿਵੇਂ ਕਹਾਂ ਨਾ ਹੁਣੇ ਹੀ ਸਾਰੀਆਂ ਚੀਜ਼ਾਂ ਹੋ ਜਾਣ, ਇਮੀਡੀਏਟਲੀ ਕੁਛ ਨਹੀਂ ਹੁੰਦਾ।
ਬਣੀ ਹੋਈ।
ਹਰ ਇੱਕ ਚੀਜ਼ ਨੂੰ ਹਰ ਇੱਕ ਬੰਦੇ ਨੂੰ ਨਾਲ ਲੈ ਕੇ ਚੱਲਣਾ। ਅੱਗੇ ਵੀ ਤੁਹਾਡੇ ਨਹੀਂ ਹਦਾਇਤ ਵੀ ਕੀਤੀ ਹੋਈ ਆ, ਪਲੱਸ ਆਲਰੇਡੀ ਮੈਂ ਪਹਿਲਾਂ ਵੀ ਉੱਥੇ ਹੋ ਕੇ ਆ ਗਈ, ਪਹਿਲਾਂ ਇੱਥੋਂ ਮੈਂ ਚੱਕਰ ਮਾਰ ਕੇ ਜਾ ਚੁੱਕੀ ਹਾਂ।
ਅੱਜ ਹਦਾਇਤ ਜਾਰੀ ਕੀਤੀ ਗਈ ਹੈ ਜੀ ਦੁਕਾਨਦਾਰ ਹੂੰ ਹੂੰ ਹਾਂਜੀ ਹਾਂਜੀ
ਗੱਲਬਾਤ ਸਾਹਿਬ ਨਾਲ ਵੀ ਗੱਲ ਹੋਈ ਸੀਗੀ ਵੀ ਇਹਨਾਂ ਦੇ ਇਵੇਂ ਦੇ ਚਲਾਨ ਹੋਣ ਜੇ ਵੀ ਇਹਨਾਂ ਨੂੰ ਪਤਾ ਲੱਗ ਜਾਵੇ ਵੀ ਦੁਬਾਰਾ ਅਸੀਂ ਸਮਾਨ ਬਾਹਰ ਨਹੀਂ ਰੱਖਣਾ।
ਹੂੰ
ਕਈ ਜਗ੍ਹਾ ਤੇ ਦੇਖਿਆ ਜਾਂਦਾ ਵੀ ਜਿਹੜੇ ਪੈਦਲ ਚੱਲਣ ਵਾਲੇ ਰੋਡ ਨੇ।
ਡੇਲੀ ਰੂਟੀਨ ਦੇ ਵਿੱਚ ਚੈਕਿੰਗ ਹੋਏਗੀ ਸੜਕਾਂ ਤੇ?
ਡੇਲੀ ਡੇਲੀ ਵੇਖੋ, ਆਲਰੇਡੀ ਤੁਸੀਂ ਪਹਿਲਾਂ ਵੀ ਸਾਨੂੰ ਕਵਰ ਕਰਦੇ ਸੀਗੇ, ਡੇਲੀ ਸਾਡੀ ਹੁੰਦੀ ਸੀਗੀ, ਡੇਲੀ ਕਾਰਪੋਰੇਸ਼ਨ ਦੇ ਨਾਲ ਮਿਲ ਕੇ ਡੇਲੀ ਸਾਡੀ ਕਿਤੇ ਨਾ ਕਿਤੇ ਇਨਕਰੋਚਮੈਂਟ ਜਿਹੜੀ ਆ।
ਹਾਂਜੀ ਹਾਂਜੀ
ਸ਼ਹੀਦਾਂ ਸਾਹਿਬ ਤੁਸੀਂ ਵੇਖਿਆ ਹੋਊਗਾ, ਸ਼ਹੀਦਾਂ ਸਾਹਿਬ ਸਟਾਰਟਿੰਗ, ਸ਼ਹੀਦਾਂ ਸਾਹਿਬ ਦਰਬਾਰ ਸਾਹਿਬ ਸਾਡੀ ਪਹਿਲੀ ਇਹ ਹੁੰਦਾ ਵੀ ਗੁਰੂ ਮਹਾਰਾਜ ਦੇ ਘਰ ਦੁਰਗਿਆਣਾ ਮੰਦਿਰ ਹੋ ਗਿਆ, ਵੀ ਕੋਈ ਐਵੇਂ ਦੇ ਇਹ ਦੂਰ ਦੂਰੋਂ ਸੰਗਤ ਆਉਂਦੀ ਆ, ਲੋਕ ਟੂਰਿਸਟ ਬੜੇ ਆਉਂਦੇ ਆ ਔਰ ਵੇਖਦੇ ਆ ਵੀ ਲੋਕਾਂ ਨੂੰ ਪ੍ਰੋਬਲਮ ਨਾ ਹੋਵੇ।
ਹੂੰ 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 ਹਾਂਜੀ ਹਾਂਜੀ
ਔਰ ਸਾਡੀ ਇਹੋ ਹੀ ਕੋਸ਼ਿਸ਼ ਆ ਕਿ ਦਿਨ ਰਾਤ ਕਰਕੇ ਜਿਸ ਤਰ੍ਹਾਂ ਵੀ ਹੋ ਸਕੇ, ਮਤਲਬ ਉਹੀ ਦਿਨ ਫੇਰ ਆ ਗਏ ਜਦੋਂ ਤੁਸੀਂ
ਹਾਂਜੀ ਮੈਡਮ, ਦੁਕਾਨਦਾਰਾਂ ਨੂੰ ਚਾਹੀਦਾ ਨਹੀਂ ਕਿ ਆਪਣੇ ਆਪ ਇਹ ਕੰਮ ਕਰਨੇ ਚਾਹੀਦੇ ਆ? ਕਿਉਂ ਪੁਲਿਸ ਨੂੰ ਕਿਉਂ ਵਾਰ-ਵਾਰ ਉੱਥੇ ਜਾਣਾ ਪੈਂਦਾ?
ਨਹੀਂ ਵੇਖੋ, ਇਹੋ ਚੀਜ਼ ਹੈ ਨਾ, ਬਾਰ-ਬਾਰ ਹਰ ਇੱਕ ਚੀਜ਼ ਅਵੇਅਰਨੈਸ ਦੀ ਗੱਲ ਕਰਦੇ, ਹਰ ਇੱਕ ਬੰਦੇ ਨੂੰ ਅਵੇਅਰਨੈਸ ਹੈਗੀ, ਤੇ ਕਿਉਂ ਨਹੀਂ ਆਪਾਂ ਇਹ ਚੀਜ਼ਾਂ ਕਰਦੇ? ਸਾਡੇ ਆਪਣੇ ਸ਼ਹਿਰ ਦੇ ਵਿੱਚ ਤੁਸੀਂ ਸਹੀ ਤਰ੍ਹਾਂ ਸਮਾਨ ਲਾਇਆ ਹੋਊਗਾ, ਪਬਲਿਕ ਤੁਹਾਡੇ ਕੋਲ, ਹਰ ਇੱਕ ਬੰਦੇ ਕੋਲ, ਕਸਟਮਰ ਹਰ ਇੱਕ ਪਿਛਲੇ ਬਾਜ਼ਾਰ ਵਿੱਚ ਵੀ ਜਾ ਸਕਦਾ।
ਹਾਂਜੀ
ਤਾਂ ਪੁਤਲੀ ਘਰ ਜਦੋਂ ਅਸੀਂ ਸਟਾਰਟਿੰਗ 'ਚ ਕੀਤਾ ਸੀਗਾ, ਜਦੋਂ ਦੋ ਹਜ਼ਾਰ ਬਾਈ ਦੇ ਵਿੱਚ ਮੈਂ ਕੀਤਾ ਸੀਗਾ, ਉਦੋਂ ਪਿੱਛੇ ਵਾਲੀ ਜਿਹੜੀ ਮਾਰਕੀਟ ਸੀਗੀ, ਜਿਹੜੀ ਗਵਾਲ ਮੰਡੀ ਵਾਲੀ ਪਾਸੇ ਸੀ, ਉਹ ਲੋਕੀ ਕਹਿੰਦੇ ਕਿ ਕਿੰਨੇ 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 ਸਾਲਾਂ ਤੋਂ ਸਾਡੇ ਤੱਕ ਕੋਈ ਅਪਰੋਚ ਹੀ ਨਹੀਂ ਕਰ ਸਕਿਆ ਕਸਟਮਰ।
ਹਾਂਜੀ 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 ਹੂੰ
ਤੁਸੀਂ ਇਹ ਚੀਜ਼ ਵੇਖੋ ਵੀ ਇੱਕ ਇਹਨਾਂ ਦੀਆਂ ਇੰਨੀਆਂ ਗਲਤੀਆਂ ਦੇ ਕਰਕੇ ਕਿੰਨੇ ਲੋਕਾਂ ਦੀ ਕਿੰਨੀਆਂ ਪ੍ਰੋਬਲਮਸ ਆਉਂਦੀਆਂ, ਔਰ ਸਾਡੀ ਇੱਕੋ ਕੋਸ਼ਿਸ਼ ਆ, one by one, one by by, ਮਤਲਬ ਸ਼- ਦੇ ਵਿੱਚ ਸ਼ਫਲਿੰਗ ਕਰ ਕਰਕੇ ਹਰ ਇੱਕ ਮਤਲਬ ਕਰੀ ਜਾਵਾਂਗੇ।
ਲਗਾਤਾਰ ਕਾਰਵਾਈਆਂ ਕੀਤੀਆਂ ਜਾਣ।
ਮੈਡਮ, ਫੁੱਟਪਾਥਾਂ ਦੀ ਜੇ ਗੱਲ ਕੀਤੀ ਜੇ, ਫੁੱਟਪਾਥ ਵੀ ਲੋਕਾਂ ਨੇ ਬਹੁਤ ਇਨਕਰੋਚਮੈਂਟ ਕੀਤੀ ਹੋਈ ਹੈ, ਉਹਦੇ ਵਾਸਤੇ ਕੀ ਕਹਿਣਾ?
ਠੀਕ ਹੈ
ਨਹੀਂ, ਵੇਖੋ, ਹੁਣ ਉਹ ਕਾਰਪੋਰੇਸ਼ਨ ਦੇ ਨਾਲ ਗੱਲ ਹੋਈ ਸੀ ਕਿ ਜੋ ਵੀ ਕਾਰਵਾਈ ਜਿਹੜੀ ਹੈ ਸਾਰਿਆਂ ਦੇ ਨਾਲ, ਜਿਨ੍ਹਾਂ ਦੇ ਨਾਲ ਕਾਰਵਾਈ ਉਹ ਹੋਊਗੀ, ਜਿਨ੍ਹਾਂ ਨੇ ਫੁੱਟਪਾਥ ਵੀ, ਜਿਨ੍ਹਾਂ ਨੇ ਹੁਣ ਗ੍ਰਿਲਸ ਲਾ ਕੇ ਜਾਂ ਉਹ ਛੋਟੇ ਛੋਟੇ
ਮੈਮ, ਸਾਹਮਣੇ ਵੇਖ।
ਹਾਂ ਹਾਂ ਬਿਲਕੁਲ
ਬੈਂਚ ਟਾਈਪ ਬਣਾ ਕੇ ਨਾਲ ਲਾਈਆਂ ਹੋਈਆਂ, ਜਿੱਥੋਂ ਇੱਕੋ ਹੀ ਮੈਂ ਦੁਕਾਨਦਾਰਾਂ ਨੂੰ ਇੱਕੋ ਗੱਲ ਕਰਦੀ, ਜਿੱਥੋਂ ਤੱਕ ਉਹਨਾਂ ਦਾ ਸ਼ਟਰ ਆ ਉੱਥੋਂ ਤੱਕ ਉਹਨਾਂ ਦੀ ਦੁਕਾਨ ਆ। ਉਸ ਤੋਂ ਬਾਅਦ ਉਹਨਾਂ ਦੀ ਦੁਕਾਨ ਨਹੀਂ ਹੈਗੀ। ਸਮਾਨ ਆਪਣਾ ਸਾਰਾ ਉਸ ਸ਼ਟਰ ਤੋਂ ਪਿੱਛੇ ਹੋ, ਤਾਂ ਜੋ ਜਿਹੜੀ ਤੁਹਾਡੀ ਬਾਹਰ ਵਾਲੀ, ਕਿਉਂਕਿ ਪੁਰਾਣੇ ਪੁਰਾਣੀਆਂ ਸੜਕਾਂ ਵਾ, ਹੁਣ ਸ- ਬ- ਜਿਹੜੀ ਆ ਵਹੀਕਲਸ ਬਹੁਤ ਜ਼ਿਆਦਾ ਹੋ ਗਏ,
ਹਾਂਜੀ ਹਾਂਜੀ।
ਬਹੁਤ ਜ਼ਿਆਦਾ।
ਉਹਦੇ ਕਰਕੇ ਬਹੁਤ ਸਾਰੀਆਂ ਪ੍ਰੋਬਲਮ ਆਉਂਦੀਆਂ। ਕਮ ਸੇ ਕਮ ਆਪਾਂ ਉਨੀ ਜਗ੍ਹਾ ਤੇ ਛੱਡ ਦਈਏ, ਕਮ ਸੇ ਕਮ ਜਿਹੜਾ ਇੱਕ ਦੋ ਮਿੰਟ, ਤਿੰਨ ਮਿੰਟ ਤੁਹਾਡੇ ਕੋਲ ਖੜਾ ਹੋਇਆ।
ਬਿਲਕੁਲ ਜੀ,
ਹੁਣ ਪਿੱਛੇ ਇਹ ਵੀ ਹੈਗਾ ਕਿ ਤੁਸੀਂ ਜਿਹੜੀਆਂ ਸ- ਸਮਾਨ ਨਾ ਚ- ਸਾਡੀ ਵਹੀਕਲ ਨਾ ਚੁੱਕ ਕੇ ਲੈ ਜਾ, ਤੇ ਉਹ ਜ਼ਰੂਰੀ ਹੈ।
ਬਿਲਕੁਲ।
ਤੇ ਮੈਮ, ਜਿਹੜੇ ਛੋਟੇ ਛੋਟੇ ਬਾਜ਼ਾਰ ਹੈਗੇ ਆ, ਜਿਵੇਂ ਦੇਖਿਆ ਜਾਏ ਕਟਰਾ ਬੱਗੀਆਂ, ਪੰਜ ਪੰਜ ਫੁੱਟ, ਛੇ ਛੇ ਫੁੱਟ ਦੁਕਾਨਾਂ ਵਧੀਆਂ ਪਈਆਂ, ਉਹਨਾਂ ਬਾਰੇ ਕੀ ਹੈ?
ਨਹੀਂ, ਵੇਖੋ, ਸਾਰਿਆਂ ਵਾਸਤੇ ਜਿਹੜੇ ਤੁਹਾਡੇ ਵੀ ਜਿਨ੍ਹਾਂ ਜਿਨ੍ਹਾਂ ਦੇ ਕੋ- ਜਿਨ੍ਹਾਂ ਨੂੰ ਜਿਨ੍ਹਾਂ ਤੋਂ ਜਿੱਥੋਂ ਸਾਨੂੰ ਕੰਪਲੇਨ ਵੀ ਆਉਂਦੀ ਆ, ਆਲਰੇਡੀ ਸਾਰਿਆਂ ਦੇ ਹੀ ਕੰਮ ਕਰਦੇ ਆ। ਹਲੇ ਇਹ ਜਿਵੇਂ ਹੁਣ ਕਹਾਂ ਵੀ ਇੱਕ ਵਾਰੀ ਸਾਰੇ ਫਰੰਟ ਖੋਲ੍ਹਣਾ ਤੇ ਉਹ ਮੁਸ਼ਕਲ ਆ, ਮਤਲਬ ਕੋਸ਼ਿਸ਼।
ਮੈਂ ਲੋਕਾਂ ਦਾ ਕਹਿਣਾ ਸਿੰਘ ਸਿੰਘਮ ਵਾਪਸ ਆ ਗਏ।
ਨਹੀਂ, ਸਿੰਘਮ ਨਹੀਂ। ਦੇਖੋ, ਤੁਸੀਂ ਸਿੰਘਮ ਕਹਿੰਦੇ ਜੇ ਨਾ, ਮੈਂ ਉਹ ਗੁਰੂ ਰਾਮਦਾਸ ਦੀ ਨਗਰੀ 'ਚ ਮਤਲਬ ਖੜੀ ਹੋਈ ਆ, ਮੇਰੇ ਤੇ ਬਹੁਤ ਵੱਡਾ ਬੋਝ ਆ।
ਹਾਂਜੀ ਹਾਂਜੀ।
ਤੁਸੀਂ ਸਿੰਘਮ ਕਹਿੰਦੇ ਆ, ਚਾਹੇ ਜਿਸ ਤਰ੍ਹਾਂ ਮਰਜ਼ੀ ਕੋਈ ਕਰਦੇ ਆ, ਔਰ ਲੋਕਾਂ ਨੂੰ ਜੇ ਆਸ ਉਮੀਦ ਹੈਗੀ ਤੇ ਤੁਹਾਨੂੰ ਆਪਣਾ ਹੰਡਰਡ ਪਰਸੈਂਟ ਕਰਕੇ ਦੇਣਾ ਪੈਣਾ।
ਬਹੁਤ ਵੱਡੀ ਜ਼ਿੰਮੇਵਾਰੀ ਹੈ।
ਤੇ
ਲੋਕਾਂ ਨੂੰ ਇਹ ਵੀ ਲੱਗਦਾ ਕਿ ਕਹਿੰਦੇ ਮੈਡਮ ਵਾਪਸ ਆਉਣ ਨਾਲ ਬਾਜ਼ਾਰ ਬਾਜ਼ਾਰਾਂ ਦਾ ਕਾਫੀ ਸੁਧਾਰ ਹੋਏਗਾ।
ਨਹੀਂ, ਵੇਖੋ, ਆਪਾਂ ਨਹੀਂ, ਆਪਾਂ ਕਰ ਵੀ ਰਹੇ ਨਾ।
ਵਾਪਸ ਆਏ ਜਿਹੜੇ। ਤੁਹਾਡੇ ਆਉਣ ਤੋਂ ਬਾਅਦ ਕਾਫੀ ਸੁਧਾਰ ਵੇਖਿਆ ਵੀ ਆ ਕਈਆਂ ਨੇ।
ਨਹੀਂ, ਵੇਖੋ, ਸਾਰੇ ਐਕਚੁਅਲੀ ਜ਼ੋਨ ਚਾਰਜ ਸਾਰੇ ਲੱਗੇ ਹੋਏ, ਸਾਰੀ ਟੀਮ ਜਿਹੜੀ ਹੈ ਸਾਡੀ ਸਾਰੀ ਲੱਗੀ ਹੋਈ, ਕਾਰਪੋਰੇਸ਼ਨ ਸਾਡੇ ਨਾਲ ਆ।
ਕਈਆਂ ਨੇ।
ਮੇਨ ਸਾਨੂੰ ਸੀਗਾ ਵੀ ਕਾਰਪੋਰੇਸ਼ਨ ਦੀ ਕੋਈ ਪ੍ਰੋਬਲਮ ਨਾ ਆਵੇ, ਮਗਰ ਕਾਰਪੋਰੇਸ਼ਨ ਕਮਿਸ਼ਨਰ ਸਾਹਿਬ ਨੇ ਬੜਾ ਉਹਨਾਂ ਨੇ ਸਹਿਯੋਗ ਦਿੱਤਾ ਕਿ ਨਹੀਂ, ਹੰਡਰਡ ਪਰਸੈਂਟ।
ਹੈਵੀ ਵਹੀਕਲ ਸੀ ਮੈਡਮ, ਜਿਸ ਤਰ੍ਹਾਂ ਕੋਈ ਨੋ ਐਂਟਰੀ ਦਾ।
ਬਸ ਕਰੋ ਯਾਰ।
ਚਲੋ।